2000 ਜਦੋਂ ਵੀ ਆ ਗਿਆ ਹਨਾ ਵਾਂਟ ਉਹਦੇ ਮੈਨੂੰ ਪਤਾ ਹੋਇਆ ਹਨਾ ਫਿਰ ਜਦੋਂ ਹੁਣ ਜੇ ਮੈਂ ਇਥੋਂ ਨਿਕਲਿਆ ਇਨ ਕੇਸ ਹਨਾ ਉਹ ਫਿਰ ਉਹ ਪੈਸੇ ਮੰਗਾਇਆ ਕਿਸ ਬੰਦੇ ਕੋਲ 15-20 ਹਜ਼ਾਰ ਮੰਗਾਇਆ ਕਿਸੇ ਕੋਲ ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ ਉਹ ਚ ਮੇਰਾ ਇਨਾ ਪੈਸਾ ਲੱਗਣਾ ਨਹੀਂਗਾ ਕੰਮ ਉਹ ਕੰਮ ਚ ਜੇ ਮੈਂ ਨਿਕਲਿਆ ਇਥੋਂ ਤੇ ਜੇ ਨਾ ਨਿਕਲ ਨਾ ਮੈਨੂੰ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਤ ਲੈਣੇ ਕਿਉਂਕਿ ਉਹ ਪੈਸੇ ਆ ਮੇਰੇ ਹੀ ਸੀ ਹਾਂ ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕਾਈ ਹਾਂ ਠੀਕ ਹੈ ਉਹ ਪੈਸੇ ਉਹਦੇ ਚ ਮੇਰਾ ਹਿੱਸਾ ਹੈ अच्छा ਮਰ ਕੋਲ ਮਨਾਗਤ ਦੱਸਣਾ ਵੀ ਉਹਦੇ ਵਿੱਚ ਮੇਰਾ ਹਿੱਸਾ ਹੀ ਉਹ ਉਹ ਲਾਲਾ ਵੀ ਹੈਗੇ ਸੀ 40 ਲੱਖ ਰੁਪਏ ਦੀ ਪੂਰੀ ਖੇਡ ਜਿਹੜੀ ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ ਦਾਲਾ ਕਿ ਮੇਰਾ اچھا ਤੇ ਉਹ ਉਹ 10 ਲੱਖ ਰੁਪਿਆ ਜਿਹੜਾ ਸੀ ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ ਜੈਪਾਲਾ ਨੇ ਕੰਟਰੋਲ ਹੋ ਗਿਆ ਹਾਂ ਹੁਣ ਜਿਹੜੇ ਬੰਦੇ ਕੋ ਪੈਸੇ ਜਿੰਨਾ ਚਿਰ ਦੇ ਉਹ ਜਿੰਦਾ ਸੀ ਮੈਨੇ ਮੰਗੇ ਉਹਦੇ ਕੋਈ ਮੈਨੇ ਨਾਲ ਦੀ ਮੰਗੀ ਸੀ ਜਨਾ ਮਤਲਬ ਉਲਟਾ ਸਭ ਉਹਦੇ ਬੰਦਿਆਂ ਦੇ ਪੈਸੇ ਬੋਏ ਲੱਗੇ ਜਿਹੜੇ ਇਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਹਈ ਮੈਂ ਨੰਬਰ ਗੁੰਮ ਲੈ ਕੇ ਦਦਾ ਵਖਰਾ ਨਾ ਨੂੰ ਅੱਛਾ ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ ਜਿਹਨੂੰ ਪੈਸੇ ਪਿਆਏ ਸੀ ਉਹਨਾਂ ਨੂੰ ਆ ਵੀ ਫੋਨ ਆਇਆ ਹੈ ਅੱਛਾ ਤੇ ਬਈ ਉਹਨਾਂ ਪੈਸੇ ਦਾ ਕੀ ਕਰਨਾ ਹੈ ਨਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਪੈਸੇ ਜਿਹੜੇ ਆ ਨਾ ਮੈਂ ਨਿਜੀ ਤੌਰ ਤੇ ਵਰਤਾਂ ਹੂੰ ਵੀ ਕਹੂੰਗੀ ਇੱਕ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ ਕੰਮ ਦਾ ਮਸਲਾ ਸੀ ਕੋਈ ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹੈ ਨਾ ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੀ ਅੱਜ ਦਾ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ ਉਹ ਮੈਂ ਤਾਂ ਵਰਤ ਨਹੀਂ ਵੀ ਜੇ ਮੈਨੂੰ ਇਥੋਂ ਨਿਕਲਣਾ ਪਿਆ ਇਹਨੇ ਕੇਸ ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਕਿ ਜੇ ਇੱਥੇ ਮੇਰਾ ਵੀਜ਼ਾ ਨਹੀਂ ਰੀਨਿਊ ਹੁੰਦਾ ਇਹ ਕਰਕੇ ਨਹੀਂ ਹੋਣਦਾ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪਾ ਕੇ ਆਪਣੇ ਨਾਲ ਹਨ ਮੈਂ ਪਰਸਨਲ ਮਸਲਾ ਤਾਂ ਹੈ ਨਹੀਂ ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਤੇ ਮੈਂ ਸੋਚਿਆ ਸੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਰੋੜ ਪੈ ਗਈ ਕਿਸੇ ਕੇਸ ਦੇ ਮਸਲੇ ਚ ਕਿ ਉਦਾਂ ਉਹਨੇ ਮੈਂ ਫੋਨ ਕੀਤਾ ਸੀ ਉਹ ਕਹਿੰਦਾ ਹੈ ਭਾਈ ਹਜੇ ਤਾਂ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਲਈ ਆ ਪੈਸੇ ਪਏ ਆ ਕਿ ਕੈਸ਼ ਦੇ ਰੂਪ ਚ ਹਨਾ ਕੁਝ 골ਡ ਹੈ ਕੁਝ ਪੈਸਾ ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ ਕਿ ਅਜੇ ਕਿਸੇ ਨੂੰ ਸੋਨਾ ਵੀ ਨਹੀਂ ਪੜਨਾ ਆਪਣੇ ਹੱਥੋਂ ਤਾਜ਼ਾ ਤਾਜ਼ਾ ਜੈਪਾਲ ਦਾ ਕਾਊਂਟਰ ਹੋਇਆ ਇੱਕ ਇਹ ਬੰਦੇ ਨੇ ਮੰਨਣਾ ਹੀ ਨਹੀਂਗਾ ਕਿ ਨਹੀਂ ਐਸੀ ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ ਤੇ ਮੈਂ ਉਹਨੂੰ ਕਿਹਾ ਵੀ ਚਲ ਕੋਈ ਇੰਤਜ਼ਾਮ ਕਰ ਉਹ ਕਹਿੰਦਾ ਮੈਂ ਅਮਰੀਕਾ ਨਾਲ ਗੱਲ ਕਰ ਦਾਂਗੇ ਸੰਬੰਧੀ ਨਾਲ ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ ਉਹਨਾਂ ਨਾਲ ਗੱਲ ਕਰਕੇ ਬਾਅਦ ਵਿੱਚ ਉਹਨੂੰ ਦੇ ਦੂੰਗਾ ਹਾਂ ਤੇ ਬੰਦੇ ਤੇ ਜਵਾਨ ਵਾਲੇ ਇਹਨਾਂ ਦੇ ਮੁਕਰ ਨਾਲ ਤੇ ਮੁਕਰ ਨਾਲ ਇਹਦੇ ਤੇ ਹੋਣ ਕਿਹੜਾ ਕੋਈ ਵਾਲੀ ਵਾਪਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਨਹੀਂ ਉੱਠ ਕੇ ਵੀ ਆਪਣਾ ਜ ਆਪਾਂ ਕੋ ਪਹੇ ਲੈਣੀ ਹਾਂ ਪਿਓ ਮੈਂ ਇਹ ਗੱਲ ਕਹਿੰਦੇ ਆ ਵੀ ਤੂੰ ਕਿੰਨੇ ਹੁਣ ਦਵਾ ਸਕਦੇ ਮੈਨੂੰ ਚਾਚੇ ਤੋਂ ਵੀ ਜਿਹੜੇ ਉਹ ਨਾਲ ਦੇ ਗੋਮੇ ਮੈਂ ਤੈਨੂੰ ਕਹਿਣਾ ਜਿਹੜੇ ਮੇਰੇ ਪੈਸੇ ਆ ਨਾ ਮੈਂ ਉਹਨੂੰ ਇਹ ਗੱਲ ਕਹਿਣਾ ਜਿਹੜੇ ਤੂੰ ਲੈਣੇ ਆ ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ ਉਹਨਾਂ ਤੋਂ ਮੇਰੇ ਉਹਨਾਂ ਜਿਹੜਾ 8000 ਰੁਪਏ ਦਾ ਉਹਨਾਂ ਨੇ ਦੇਦਾ ਮੈਨੂੰ ਬਾਕੀ 2-3000 ਹੋਰ ਵਧੂਗਾ 2250 ਜਿੰਨਾ ਵੀ ਵਧਿਆ ਉਹ ਹਿਸਾਬ ਕਰਨਾ ਉਹਨਾਂ ਨੂੰ ਠੀਕ ਹੈ ਉਹਨਾਂ ਕੋਲ ਤੋਂ ਲੈਣਾ ਮੈਂ ਦੋ ਤਿੰਨ ਹਜ਼ਾਰ ਰੁਪਏ ਹਨਾ ਉਹ ਛੱਡ ਦਿਓ ਤੇਰੀ ਉਹਨਾਂ ਨਾਲ ਗੱਲ ਬਾਤ ਹੈ ਮੈਂ ਉਹਨੂੰ ਕਹਿੰਦਾ ਬਈ ਨੂੰ 10000 ਰੁਪਏ ਦੇ ਦਿਓ ਠੀਕ ਹੈ 10000 ਰੁਪਏ ਮੈਂ ਉਹਨੂੰ ਕਹਿੰਦਾ ਬਈ ਨੂੰ ਦੇ ਦਿਓ ਠੀਕ ਹੈ ਹੂੰ 3000 ਰੁਪਏ ਤੈਨੂੰ ਮੈਂ ਦੇ ਦੂੰਗਾ 13000 13000 ਰੁਪਏ ਮੈਂ ਤੈਨੂੰ ਦੇ ਸਕਦਾ ਤੇ 10000 ਰੁਪਏ ਮੈਂ ਤੈਨੂੰ ਕਿਥੋਂ ਦੇ ਸਕਕੇ ਕਿ ਕਿੱਦਾਂ ਕਹਿ ਰਹੇ ਹੋ ਕਿ 3000 ਰੁਪਏ ਤਾਂ ਮੇ ਕੋਲ ਇੰਤਜ਼ਾਮ ਹੋ ਜਾਣਾ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਤੇ ਉਹ ਭਾਵੇਂ ਮੈਂ ਮਤਲਬ ਉਹ ਜਿਆਪਰ ਵਾਲੇ ਪੈਸੇ ਨਾ ਵੀ ਕੋਈ ਵੀ ਮਸਲਾ ਨਾ ਉਹ ਆਪਣਾ ਤਨਿਹੇ ਗੱਲ ਤੇ ਉਹ ਆਪਣੇ ਕੋਲ ਹੈਗਾ ਜਿਗਾਰ ਦਿੰਦਾ ਵੇ ਇੱਕ ਮੇਰੇ ਕੋ ਫੋਨ ਪਿਆ ਵਾ ਜਾਂ ਮੈਂ ਫੋਨ ਵੇਚੂਗਾ ਫਿਰ ਅੱਗੇ ਪਿੰਡ ਤੋਂ ਮੈਂ ਸਹੀ ਦੱਸਾਂ ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਾਂ ਨਾ ਪਿੰਡ ਹੁਣ ਉਹ ਸਾਰੇ ਪੈਸੇ ਭੁਮੜੀ ਦੇ ਉੱਧਰ ਖਰਚੇ ਗਏ ਹਨਾ ਮੈਂ ਉਹ ਵੀ ਪੈਸੇ ਜਿਹੜੇ ਸੀ ਨਾ ਉਹ ਵੀ ਪੈਸੇ ਮੈਂ ਦੇਣ ਨੂੰ ਲੈ ਹੈ ਕਿ ਮੇਰਾ ਦਾ ਹੀ ਲੱਖ ਰੁਪਏ ਤੈਨੂੰ ਦੇ ਦ ਇਹ ਆ ਵੀ ਜਿਹੜਾ ਜਿਹੜੇ ਪੈਸੇ ਤੋਂ ਮੈਂ ਕਹਿ ਤਾ ਨਾ ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ ਹੂੰ ਇਹ ਕੋ ਨਹੀਂ ਮੰਗੇ ਕਿਸ ਕੌਮ ਦੇ ਨਾਮ ਦੇ ਉੱਤੇ ਜਦੋਂ ਤੁਸੀਂ ਤੇ ਜਿਹੜਾ ਪਰਸਨਲ ਹੀ ਹੈ ਕਿ ਮੈਂ ਭਾਵੇਂ ਭੈਣ ਚੋਂ ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲ ਹੀ ਹੈ ਹੂੰ ਮੈਂ ਹੀ ਮਾਰਿਆ ਨਾ ਉਹ ਕਿਹਨੂੰ ਲੈ ਕੇ ਨਹੀਂ ਦੁੱਤਾ ਵੀ ਮੈਂ ਇੱਥੇ ਲਾਉਣੇ ਪਏ ਹੂੰ ਹੂੰ ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਨਾਂ ਨਾਲ ਕਾਊਂਟਰ ਨਾ ਹੁੰਦਾ ਜਦੋਂ ਮੈਂ ਤਨ ਕਹਿੰਦਾ ਬਾ ਬਾਤ ਨੂੰ ਪੈਸੇ ਦਊਂਗਾ ਹਾਂ ਹੂੰ ਉਹਦਣ ਕੀ ਚੱਕਰ ਪਿਆ ਇਹ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਕੇਪਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਕੇਪ ਕਰਨਾ ਨਸ਼ੀ ਨਹੀਂ ਹੈਗੇ ਉਹਦੀ ਜਿਹੜੇ ਦੂਜੇ ਅਸਲਾ ਹੈ ਹੈਨਾ ਉਹ ਲਗਾਉਣਾ ਹੈ ਇਹ ਇੱਥੋਂ ਤੇ ਉਹ ਨਗਾਉਣ ਇਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਹੁੰਦਾ ਉਹ ਚੱਕ ਕੇ ਉਹ ਜਿਹੜੇ ਬੰਦੇ ਪੁਲਸ ਵਾਲੇ ਇਹਨਾਂ ਨਾਲ ਕੇ ਕੰਮ ਕਰਦੇ ਹਨ ਮਿਲ ਕੇ ਹੂੰ ਉਹ ਪਹਿਲੇ ਮੰਗਦੇ ਹੀ ਵੱੱਡ ਅਛਾ ਜਿਹੜੇ ਇਹਨਾਂ ਨੇ ਸਹਾਰ ਕੇ ਸੀ ਉਹਨੇ ਮੰਗਾਇਆ ਦੂਜੇ ਮੰਗਾਲੇ ਵੱਡੇ ਹਾਂ ਹੂੰ ਹੁਣ ਪੁਲਸ ਵਾਲਿਆਂ ਨੂੰ ਤੇ ਮਤਲਬ ਇਹ ਹੋਣਾ ਚਾਹੀਦਾ ਕੀ ਹੈ ਹੈਗੀ ਨਹੀਂ ਪਰ ਪੁਲਸ ਵਾਲੇ ਹੱਦਾਂ ਨਹੀਂ ਦੇ ਉਹਨਾਂ ਨੂੰ ਪਤਾ ਵੀ ਵੱਡੀ ਕੋ ਪਲਾਨਿੰਗ ਕਰ ਲੈ ਪਹਿਵਤ ਲੈ ਲਈ ਕਿਨਾਂ ਕੋ ਹੂੰ ਜੈਪਾਲ ਨਹੀਂ ਮਾਰਦਾ ਮੂਜ਼ਾ ਬੰਦੇ ਨਾਇਨਗੜੀ ਬੰਦੇ ਮਾਰੇ ਜੈਪਾਲ ਨੇ ਹੂੰ ਮਤਲਬ ਇੱਕ ਬੰਦਾ ਮਾਰਿਆ ਰੋਕੀ ਇਹਨੇ ਉਹ ਵੀ ਕਤਲ ਨੇ ਕੀਤਾ ਹੈ ਤੇ ਉਹ ਵੀ ਕਤਲ ਜਿਹੜਾ ਹੀ ਨਾਲ ਇਹਦੇ ਗੈਸਟ ਜਮਾਂਡਾ ਉਹਨੇ ਕੀਤਾ ਇਹ ਵੀ ਲੱਗ ਇਹ ਬੰਦੇ ਮਾਰ ਨਾਲ ਪਹਨੀਜ਼ ਡਿਪਾਰਟਮੈਂਟ ਹੈ ਚੋਰੀ ਦੇ ਕੰਮ ਚ ਉਹਦੇ ਨੂੰ ਤੁਹਾਡਾ ਮਾਰ ਕੋਈ ਨਹੀਂ ਹੈਗਾ ਪੂਰੇ ਪੰਜਾਬ ਚ ਉਹ ਕੰਮ ਇਹਨੇ ਕੀਤਾ ਜਪਾਨ ਨੇ ਨੂੰ ਕਿਹਾ ਵੀ ਕੋਈ ਨਹੀਂ ਰਜਿਸਟ੍ਰੇਸ਼ਨ ਕਰੋ ਇਦਾਂ ਡੀਲ ਕਰਨ ਵਾਲਾ ਬੰਦਾ ਹੈ ਉਹਨੇ ਕਿਹਾ ਕੋ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ ਜਿਹੜੇ ਫੜੇ ਗਏ ਪਹਿਲਾਂ ਉਹਨੇ ਚਲਾ ਕੇ ਗੋਲੀ ਪੁਲਸ ਵਾਲਾ ਕਿ ਤਾਂ ਠਾ ਆ ਉਹਨੇ ਹੀ ਗੋਲੀ ਚਲਾ ਕੇ ਪੁਲਸ ਵਾਲੇ ਮਾਰ ਦੇ ਦੋ ਹੂੰ ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਹੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ ਆਪਰੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਕੋਈ ਨੰਬਰ ਹੀ ਨਹੀਂ ਕੋਈ ਪਤਾ ਨਹੀਂ ਕਿ ਇਹਨੂੰ ਬੱਚਿਆ ਵੀ ਤਾਰਿਆ 78 ਸਾਲ ਮੈਂ ਇਹਨੂੰ ਕਿਹੜੇ ਮਹੀਨੇ ਮਤ ਜਦੋਂ ਦਾ ਉਹ ਘਟਨਾ ਵਾਪਰਗੀ ਨਾ ਮਈ ਦੇ 14 15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ 15 ਤਰੀਕ ਦੀ ਹੈ ਨਾ ਉਤੋਂ ਮੈਨੂੰ ਹਫਤੇ ਬਾਅਦ ਪਤਾ ਲੱਗਾ ਸੀ ਕਿ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉਤਨਾ ਜਮ ਬੰਦੇ ਨੂੰ ਪਤਾ ਹੈ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ ਮੈਂ ਉਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ ਹੂੰ ਨਾ ਬੰਦਾ ਘਲਾ ਸੀਗਾ ਨਾ ਕੁਝ ਹੋ ਸਕਿਆ ਤੇ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਦਿਨ ਗਿਆ ਤੇ ਉਹ ਦੁੱਧ ਵਿੱਚ ਪਾ ਕੇ ਉਹਨਾਂ ਨੇ ਕੋਈ ਦੇ ਦਿੱਤਾ ਦੁੱਧ ਲਵਾਇਆ ਸੀ ਇਹਨਾਂ ਨੇ ਜਾਂ ਪਲ ਉਹਨਾਂ ਨੇ ਦੋਸਰੀ ਦੁੱਧ ਲਾਇਆ ਸੀ ਉਹ ਤੋਂ ਵਿੱਚ ਪਾ ਕੇ ਉਹਨਾਂ ਨੂੰ ਨਸ਼ੀਲੀ ਦਵਾਈ ਦਿੱਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆ ਨਹੀਂ ਚੁੱਕ ਲਿਆ ਅੱਛਾ ਫਿਰ ਉੱਥੇ ਅੰਦਰ ਹੀ ਰੂਮ 'ਚ ਇਹਨਾਂ ਨੂੰ ਡੈਰੋਗੇਟ ਕੀਤਾ ਉਹਨਾਂ ਨੇ ਥਾ ਇੱਕ ਦਿਨ ਪਹਿਲਾਂ ਅੰਸ ਲੱਗੇ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨ ਵਾਲੇ ਉਹ ਉਹਨਾਂ ਦਰੂਘੇਨਨ ਦੀ ਹੋਈ ਆ ਤੇ ਉਹਦੇ ਚ ਮੈਨੂੰ ਇੱਕਲ ਦਾ ਪਤਾ ਹੈ ਕਿ ਉਹਨਾਂ ਨਾਂ ਨਹੀਂ ਲੈਣਾ ਚਾਹੁੰਦਾ। ਹੂੰ। ਸਵਾਲ ਵੀ ਬਦਲਣ ਅਭੀ ਉਹਨਾਂ ਵਾਲਾ ਇਹ ਕਹਿੰਦਾ। ਹੂੰ। ਇਹ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਲ ਦੇ ਜੋ ਕੋ ਪਤਾ ਨਹੀਂ ਨਸ਼ੇ ਪੱਤ ਕਰਾ ਕੇ ਕਿਹਨੂੰ ਕੋਈ ਡੀਗਰੂ ਆ ਲਾ ਕੇ ਕੋਈ ਬੰਗਾ ਲੈਣ ਕੋਈ ਚੀਜ਼ ਨਾਰਕੋਟਿਕ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋਟਿਕ ਰਿਪੋਰਟ। ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ। ਅੱਛਾ। ਪਰ ਉਹਨਾਂ ਨੂੰ ਕੋਈ ਪਤਾ ਲੱਗ ਗਿਆ ਜਿੱਦਾਂ ਕਿ ਜਿਹੜੀ ਯਕੀਨ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਹਾ ਪਿਆ ਵਾ। ਜੀ। ਇੱਕ ਤੇ ਇਹਨਾਂ ਦਾ ਕੰਮ ਸੀ ਪੋਸਟ ਦਾ। ਅੱਛਾ। ਜਿਹੜਾ ਪੋਸਟ ਕਰਦੇ ਨੇ ਇਧਰ ਉਧਰ। ਹੂੰ। ਚਿੱਟੇ ਦਾ ਨਹੀਂ ਕੰਮ ਕਰਦੇ ਰਹੇ। ਉਹ ਐਵੇਂ ਭੈਣ ਚੂੜ ਬੋਲਦੇ। ਪੋਸਟ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ। ਹੂੰ। ਇਹ ਸਾਰੇ ਕੰਮ ਕੀਤੇ ਨੇ। ਹੂੰ। ਹੁਣ ਉਹ ਪੈਹਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20 ਬੈ ਕਰੋੜ ਰੁਪਈਆ ਵਾ। ਹੂੰ। ਪੂਰਾ। ਅੱਛਾ। ਹੁਣ ਉਹ ਨਾਮ ਮੈਨੂੰ ਪਤਾ ਨਾ ਉਹਨੂੰ ਕਿਹਨੂੰ ਪਤਾ ਕੀ ਬੰਦੇ ਨੂੰ। ਹੂੰ। ਉਹ ਪਤਾ ਕੀਤਾ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕੇ ਤ ਨਹੀਂ ਪਿਆ ਜਿਹੜੇ ਦੋ ਦੁਕਾਨਾਂ ਦਾ ਸਾਨੂੰ ਪਤਾ ਅਸੀਂ ਉਹਨੂੰ ਟੱਚ ਹੀ ਨਹੀਂ ਕਰੰਦਾ ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਹੈ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਕਹਾ ਵਾ ਇਹ ਚੱਕ ਦੇਣਗੇ ਪਰ ਕਵਰ ਨਹੀਂ ਕਰਦੇ ਇਹ ਉੱਥੇ ਲੇਕੀ ਕਰਦੇ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖਿਆ ਹੈ ਨਾ ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਦੋ ਬੰਦ ਪਏ ਆਪਣੇ ਖਰੀਦੀ ਹੈ ਅੱਛਾ ਹੁਣ ਜਦੋਂ ਉਹ ਮਰ ਗਿਆ ਜੈਪਾਲ ਤੇ ਜਿਨ੍ਹਾਂ ਦੇ ਨਾਂ ਤੇ ਲਏਆ ਉਹਨਾਂ ਦੇ ਦੇਣ ਨਹੀਂ ਵਾਪਸ ਪੰਜ ਕਰੋੜ ਰੁਪਏ ਦੀ ਖੇੜਿਆ ਹੂੰ ਨਾ ਆਪਾਂ ਕਹਿ ਸਕਦੇ ਤੁਸੀਂ ਦੋ ਆਓ ਤੇ ਬਹੁਤੇ ਅੰਦਰ ਤਾਂ ਸਾਨੂੰ ਪਤਾ ਵੀ ਨਹੀਂਗਾ ਐਵੇਂ ਤੈਨੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ ਕਿਉਂਕਿ ਇਹਨਾਂ ਨਾਲ ਮੇਰਾ ਸੰਪਰਕ ਹੀ ਤਾਂ ਜਿੰਨ ਸਾਲ ਪਹਿਲਾਂ ਹੋਇਆ ਹੈ ਮੈਨੂੰ ਤਾਂ ਨਹੀਂ ਮਿਲ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ ਤੇ ਸਮਰਗ ਵੀ ਮੇਰਾ ਇਹਨਾਂ ਨੇ ਕਰਾਇਆ ਹੈ ਜਿਹੜੇ ਆਪਣੇ ਬੱਗੇ ਹੋਣੀਆਂ ਹੂੰ ਸੇਰੀਆਂ ਨਹੀਂ ਬੱਗੇ ਨਹੀਂ ਅੰਦਰ ਜਿਹੜੇ ਮੁੰਡੇ ਆ ਹੂੰ ਇਹਨੇ ਕਰਾਇਆ ਹੈ ਹਾਂ ਹਾਂ ਇਹਨਾਂ ਨੂੰ ਮੈਂ ਕਿਹਾ ਇਹ ਵੀ ਨਿਕਲ ਜਾ ਇਹ ਨਿਕਲਿਆ ਨਹੀਂ ਉਦੋਂ ਯਾ ਪੜਾ ਇਹ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕਮ ਸਾਲ 8 ਸਾਲ ਦਾ ਫੜੇ ਨਾ ਜਾਵੇ ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜੇ ਨਹੀਂ ਜਾਣਾ ਹੂੰ ਹੋਰ ਰੋਣਾ ਇਹ ਮਸਲਾ ਇਹ ਆ ਕਿ ਪੈਸੇ ਦਾ ਖੇਡ ਨਹੀਂ ਗੀਡੀ ਕੋਕੀ ਪੈਸਾ ਤੇ ਤੁਹਾਨੂੰ ਪਤਾ ਆਪਣੇ ਕੋਲ ਸਿਚੁਏਸ਼ਨ ਇਹ ਹੈ ਵੀ ਜਿੰਨਾ ਥੋੜਾ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਫਲ ਨੂੰ ਇਧਰ ਉਧਰ ਕਰ ਲੈਣੀ ਇੱਕ ਤਾਂ ਇਹਨੂੰ 200 ਰੁਪਏ ਦਾ ਖੇਡ ਨਹੀਂ ਸਾਰੀ ਇਹੋ ਕੰਮ ਹੀ ਆਪਾਂ ਇਹ ਕਰਨਾ ਫਿਰ ਹੁਣ ਨੰਚਣ ਲੱਗ ਪਏ ਵਿਸੰਕਾ ਦੀ ਉਹ ਹੀ ਗੱਲ ਆ ਤੇ ਉਹ ਮੈਂ ਐਸੋ ਹੀ ਤਾਂ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤੇ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ ਉਹ ਇਹ ਮੈਂ ਤਾਂ ਨਹੀਂ ਛੇੜਦਾ ਮਾਰ ਨੂੰ ਠੀਕ ਹੈ ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਪਤਾ ਸੋਨਾ ਮੱਧ ਪੈਸੇ ਹੈ ਨਾ ਉਹ ਤੇ ਬੰਦਾ ਆਪਣਾ ਜਾਣਕਾਰ ਆ ਉਹ ਸਿਚੁਏਸ਼ਨ ਇਹ ਆ ਕਿ ਨਾ ਤੇ ਉਹ ਪੈਸਾ ਕੱਢ ਸਕਦਾ ਉਹ ਸਹਿੰਦਾ ਹੈ ਵੀ ਜਦਾਂ ਸੈਟਲਮੈਂਟ ਪੈਂਚਰ ਨਹੀਂ ਨਾ ਹੁੰਦਾ ਕੀ ਸਿਚੁਏਸ਼ਨ ਦਿਖਾਉਂਦਾ ਇਦਾਂ ਹੈ ਨਾ ਹਾਂ ਉਹ ਤੇ ਬਚਿਆ ਵੀ ਤਾਂ ਆ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ ਸੋਨੇ ਦੀ ਜਿਹੜਾ ਸੋਨਾ ਨਾ ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ। ਉਹਨਾਂ ਦੇ ਗਹਿਣਾ ਹੁੰਦਾ ਠੀਕ ਹੈ। ਹੁਣ ਸੁਨਿਆਰੇ ਦੀ ਆ ਵੀ ਜਿਹਦੇ ਕੋ ਆਪਣੀ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ ਤੀ ਪੁੱਸ ਭੈਣ ਤੋਂ ਟੱਬਰ ਰੋਲ ਦਿੰਦੀ ਹੈ। ਜੇ ਬੰਦੇ ਨੂੰ ਪਤਾ ਲੱਗ ਗਿਆ ਵੀ ਸੋਨਾ ਪਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਤਾਂ ਕੁਝ ਕੀਤਾ। ਹੂੰ ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਹੂੰ ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਤੋਂ ਔਖੀ ਗੱਲ ਹੈ। ਜਿਹੜਾ ਕੋਈ ਤੇ ਵੀ ਤੁਸੀਂ ਵੇਚਣਾ ਨਾ ਸੋਨਾ ਉਹ ਬਹੁਤ ਔਖਾ ਕਿਸੇ ਵੀ ਸਟੇਟ ਚ ਵੇਚ ਜੋ ਖਬਰੀਆਂ ਨੂੰ ਪਤਾ ਹੁੰਦਾ ਕਿ ਸੋਨਾ ਇੰਨਾ ਜੇ ਵਿਕਿਆ ਨਾ ਕਦੇ ਉਹਦੀ ਇਨਕਾਰੀ ਹੋਣੀ ਹੋਣੀ ਹੈ ਹਮ ਉਹ ਸੋਨਾ ਹੁਣ ਮਗਾਉਣਾ ਇੱਤਰ ਐ ਜਾ ਥੋੜਾ ਥੋੜਾ ਕਰਕੇ ਮੇਰੀ ਗੱਲ ਹੋਈ ਬੰਦੇ ਨਾਲ ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਦਾਂ ਮਤਲਬ ਹਜੇ ਨਹੀਂ ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਕਿ ਮੈਨੂੰ ਫੋਨ ਨਾ ਕਰੀਂ 6 ਮਹੀਨੇ ਬਾਅਦ ਕਹਿੰਦਾ ਮੈਂ ਤੁਹਾਨੂੰ ਵਾਪੇ ਕਾਲ ਕਰੂੰਗਾ 6 ਮਹੀਨੇ ਪਹਿਲੇ ਨੇ ਹਨ ਤੇ 6 ਮਹੀਨੇ ਪਹਿਗੇ ਤੇ ਉਦੋਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਿਨਾਂ ਅਮਰੀਕਾ ਕਹਿੰਨਾ ਕਿਸੇ ਬੰਦੇ ਨੂੰ ਮੇਹਬਾਨ ਤੇ ਪਰ ਹੌਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਧੁੰਦੇ ਨੇ ਉਦੋਂ ਅਸਕਰ ਹੁਣ ਉਹ ਜੇ ਆ ਜਾਂਦੇ ਪੈਸੇ ਹਨਾ ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ 12000 ਡਾਲਰ ਜਾਂ 15000 ਡਾਲਰ ਜਿੰਨਾ ਵੀ ਆਉਂਦਾ ਉਹਨਾਂ ਨੇ ਕਿਹਾ ਵਗਣਾ ਵੀ ਮੇਰਾ ਸਾਥ ਕਰੋ ਭੈਣ ਜੋ ਕਿੜਾ ਵੀ ਆਪਾਂ ਜੜੀਆਂ ਅਲੱਗ ਕਮਾਏ ਹੂੰ ਜੇ ਜੇਦੋਂ ਉਧਰੋਂ ਨਿਕਲ ਜਾਂਦਾ ਕੰਮ ਫੇਰ ਤੇ ਕੋਈ ਸੌਖਾ ਹੀ ਸਰਦ ਕੰਮ ਪਈ ਉਹਦੇ ਮਜ਼ਾਲ ਹੋ ਜੂਗਾ ਕਿ ਤੇ ਮੈਂ ਇਧਰੋਂ ਜਿਹੜਾ ਬਾਹਰ ਬੋਰਡ ਸਰੌੜਾ ਵੀ ਲੈ ਬੇਡ ਲੂੰਗਾ ਹਾਂ ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਾ ਨੇ ਵੀ ਮੈਂ ਕਰਨੀ ਹੁਣ ਮੈਂ ਕੋ ਤੁਹਾਨੂੰ ਸਹੀ ਗੱਲ ਦੱਸਾਂ ਮੇਰੇ ਕੋ ਪਿਆ ਦੋ ਚਾਰ ਚੀਜ਼ਾਂ ਪਿਛੇ ਨਾਲੀਆਂ ਹਨ ਬਲੌਕ ਪਿਆ ਵਾ 4.5 ਲੱਖ ਰੁਪਏ ਦਾ ਪਰ ਉਹ ਭੈਣ ਜਦ ਉਹ ਏਦਾਂ ਦੀ ਚੀਜ਼ ਨਹੀਂ ਵੀ ਸਾਰ ਦੁਕਾਨ ਤੇ ਜਾ ਕੇ ਵੇਚਾਈ ਆ ਹਾਂ ਪਿੰਡ ਲੈ ਲਿਆ ਸੀ ਮਤਲਬ ਉਹ ਦਿਖਾਇਆ ਕਿ ਤੇ ਮੈਂ ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਹੈ ਨਾ ਪਰ ਮੈਨੂੰ ਐ ਲੱਗਦਾ ਵੀ ਉਹ ਉਹਦੀ ਕੋ ਤੋ ਤੁਸੀਂ ਸੌਲਾ ਸੀ ਹਨਾ ਮੈਨੂੰ ਹੋਰ ਕਿ ਪਾਸੇ ਨਿਕਲਣਾ ਪੈਣਾ ਤੇ ਇੰਨਾ ਤਾਂ ਕਿਸ ਨੂੰ ਆਪਾਂ ਦੇ ਨਹੀਂ ਸਕਦੇ ਤੇ ਉਹ ਮੈਨੂੰ ਐ ਲੱਗਦਾ ਸੀ ਕਿ ਹੁਣ ਉਹਨੂੰ ਵੇਚਾਂ ਪਰ ਉਹ ਵੇਚਣ ਦੇ ਮਸਲੇ ਜਿਦ ਪਤਾ ਕੀ ਹੋਊ ਨੇ ਚੀਜ਼ਾਂ ਵੇਚਣ ਦਾ ਸਾਹਮਣੇ ਵੱਡਾ ਰਿਸਕ ਹੈ ਹੁੰਦਾ ਤੇ ਤੁਸੀਂ ਉਲਟਾ ਹੋਰ ਪਹਿਰਾ ਗੰਦੇ ਉੱਤੇ ਹਨਾ ਸੋ ਮਤਲਬ ਪੈਸਿਆਂ ਦਾ ਜਨਮ ਹੋ ਜਾਊਗਾ ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ ਜਿਹੜੇ ਮੈਂ ਤੁਹਾਨੂੰ ਕਹਿਣ ਲਿਆ ਨਾ 1000 ਰੁਪਏ ਤੁਹਾਨੂੰ ਦੇਣਾ ਵੱਖਰਾ ਉਹ ਤਾਂ ਮੈਂ ਦੇ ਦੂੰਗਾ ਦੋ ਤਿੰਨ ਮਹੀਨਿਆਂ ਦੇ ਵਿੱਚ ਮੈਕਸਿਮਮ 3 ਨਹੀ ਮਹੀਨੇ ਲੱਗਣਗੇ